ਨਾਲ ਹੀ ਬੇਨਤੀ ਹੈ ਜੋ ਹਾਲਾਤ ਜਿਹੜੇ ਬਣੇ ਹੋਏ ਨੇ ਜਿਵੇਂ ਨਹਿਨ ਸਿੰਘ ਜਥੇਬੰਦੀਆਂ ਨੇ ਤੇ ਪਹਿਲਾਂ ਤੋਂ ਹੀ ਐਲਾਨ ਕੀਤਾ ਹੋਇਆ ਕਿ ਅਸੀਂ ਜਦੋਂ ਤੱਕ ਮਰਿਆਦਾ ਦੇ ਮੁਤਾਬਕ ਸਿੰਘ ਸਾਹਿਬ ਦੀ ਜਿਹੜੀ ਦਸਤਾਰ ਪੰਨੀ ਜਿਹੜੀ ਉਹ ਨਹੀਂ ਕੀਤੀ ਜਾਂਦੀ ਕਿ ਜੋ ਵੀ ਜਿਹੜੀ ਆਪਣੇ ਸੇਵਾ ਸੰਗਤ ਵੱਲੋਂ ਉੱਗਲਣ ਲੱਗਦੀ ਹੈ ਜਿਨ੍ਹਾਂ ਨੂੰ ਸਿੰਘ ਸਾਹਿਬਾਂ ਨੂੰ ਹਟਾਇਆ ਗਿਆ ਉਹ ਵੀ ਬਹੁਤ ਹੀ ਜਿਹੜਾ ਦੁਖਦਾਈ ਸੀ ਤੇ ਜਿਹੜਾ ਲਾਉਣਾ ਉਹ ਹੋਰ ਵੀ ਦੁਖਦਾਈ ਸੀ ਮਰਿਆਦਾ ਦੇ ਮੁਤਾਬਕ ਨਹੀਂ ਇਹ ਕਾਰਜ ਕੀਤੇ ਗਏ ਆਉਣ ਵਾਲੇ ਜਿਹੜੇ ਐ 6 ਤਰੀਕ ਨੂੰ ਜਿਹੜਾ ਵੱਡਾ ਕੱਲੂ ਘਰਾ ਦੇ ਜਿਹੜਾ ਸਾਰਾ ਹੀ ਖਾਲਸਾ ਪੰਥ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਮੰਦਰ ਸਾਹਿਬ ਦੀ ਪਰਕੰਮਿਆਂ ਦੇ ਵਿੱਚ ਜਿਹੜਾ ਮਨਾਇਆ ਜਾਂਦਾ ਤੇ ਮੈਂ ਬੇਨਤੀ ਕਰਦਾ ਜਿੱਥੇ ਆਪਾਂ ਸਾਰਿਆਂ ਨੇ ਸ਼ਹੀਦਾਂ ਨੂੰ ਸ਼ਰਧਾ ਦੇ ਜਿਹੜੇ ਫੁੱਲ ਭੇਟ ਕਰਨੇ ਨੇ ਉਥੇ ਮੈਂ ਇਹ ਬੇਨਤੀ ਕਰਦਾ ਆਪਾਂ ਸਾਰਿਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸ੍ਰੀ ਹਰਮੰਦਰ ਸਾਹਿਬ ਦੀ ਮਾਨ ਮਰਿਆਦਾ ਵੀ ਕਾਇਮ ਰੱਖਣੀ ਹੈ ਕਿਉਂਕਿ ਸਾਡਾ ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਦਾ ਪਸ਼ੋਕੜਾ ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸ੍ਰੀ ਹਰਮੰਦਰ ਸਾਹਿਬ ਦੀ ਆਣ ਬਾਣ ਤੇ ਸ਼ਾਨ ਵਾਸਤੇ ਆਪਣੀਆਂ ਕੁਰਬਾਨੀਆਂ ਕੀਤੀਆਂ ਨੇ ਮੈਂ ਨਹੀਂ ਚਾਹੁੰਦਾ ਕਿ ਹਰਮੰਦਰ ਸਾਹਿਬ ਜਾਂ ਅਕਾਲ ਤਖਤ ਸਾਹਿਬ ਦੀ ਪਰਕਮਿਆਂ ਦੇ ਵਿੱਚ ਕੋਈ ਵੀ ਇਹੋ ਜੀ ਘਟਨਾ ਹੋਵੇ ਬਾਹਰ ਵੀ ਬਹੁਤ ਸਾਰੀਆਂ ਜਗ੍ਹਾ ਨੇ ਪਰ ਆਪਾ ਮੈਂ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜੇ ਵੀ ਇਹਨੂੰ ਚਲਾ ਰਹੇ ਨੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਹਨਾਂ ਨੂੰ ਜਰੂਰ ਜਿਹੜਾ ਉਹਨਾਂ ਨੂੰ ਸਮਝਣਾ ਚਾਹੀਦਾ ਕਿਉਂਕਿ ਸਾਰੇ ਜਿੰਨੀਆਂ ਵੀ ਧਾਰਮਿਕ ਜਥੇਬੰਦੀਆਂ ਨੇ ਸਾਡੀਆਂ ਨਹਿੰਗ ਸਿੰਘ ਜਥੇਬੰਦੀਆਂ ਸੰਤ ਮਾਹਪੁਰਖ ਦਮਦਮੀ ਟਕਸਾਲ ਸਾਰੇ ਅਸੀਂ ਜਿਹੜੇ ਆ ਇੱਕ ਮਰਿਆਦਾ ਦੇ ਉੱਪਰ ਸਾਰੇ ਖਜੋਟਾਂ ਮੈਂ ਬੇਨਤੀ ਕਰਦਾ ਜਿੱਥੇ ਬਾਬਾ ਅਵਤਾਰ ਸਿੰਘ ਜੀ ਦਾਲ ਪੰਥ ਬਾਬਾ ਵਿਰੀ ਚਾਂਜੀ ਬਾਬਾ ਜੋਗਾ ਸਿੰਘ ਜਿਹੜੇ ਨੇ ਤਾਂ ਨਦਨ ਬਾਬਾ ਬਕਾਲਾ ਸਾਹਿਬ ਦੀ ਮੁਖੀ ਉੱਥੇ ਹੀ ਬਾਬਾ ਨਾਗਰ ਸਿੰਘ ਜੀ ਹਰੀਆਂ ਵੇਦਾਂ ਵਾਲੇ ਹੋਰ ਸਾਰੀਆਂ ਇਹ ਨਿਹੰਗ ਸਿੰਘ ਜਥੇਬੰਦੀਆਂ ਜਿੱਥੇ ਦੰਦਵੀ ਟਕਸਾਲ ਹੋਰ ਵੀ ਸ਼ੰਤ ਬਾਬਾ ਜਰਨੈਲ ਸਿੰਘ ਹੋਰਾਂ ਦੇ ਸੁਪੁੱਤਰਾਂ ਨੇ ਵੀ ਇਹੀ ਕਿਹਾ ਕਿ ਜਿਹੜੀ ਹੈ ਉਹ ਅਸੀਂ ਮਰਿਆਦਾ ਦੇ ਮੁਤਾਬਕ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਨਹੀਂ ਥਾਪੇ ਗਏ ਜਦੋਂ ਤੱਕ ਇਹ ਮਰਿਆਦਾ ਨੂੰ ਜਿਹੜੀ ਕਾਇਮ ਰੱਖ ਕੇ ਦੇ ਉਹਦੀ ਮਰਿਆਦਾ ਤੇ ਨਾਲ ਜਿਹੜੀ ਗੱਲਬਾਤ ਨਹੀਂ ਹੁੰਦੀ ਉਦੋਂ ਤੱਕ ਜਿਹੜੇ ਆ ਕੋਈ ਵੀ ਉੱਥੇ ਅਕਾਲ ਤਖਤ ਸਾਹਿਬ ਦੀ ਜਿਹੜੀ ਹੈ ਉਹਦੇ ਜੋ ਵੀ ਇਹ ਕਰਨਾ ਚਾਹੁੰਦੇ ਨੇ ਤਸੀਲ ਤੋਂ ਉਹ ਜਿਹੜੇ ਆ ਉਹ ਬਿਲਕੁਲ ਮਰਿਆਦਾ ਦੇ ਉਲਟ ਹੈ ਉਹਦਾ ਜਿਹੜਾ ਹਮੇਸ਼ਾ ਵਿਰੋਧ ਪਹਿਲਾਂ ਵੀ ਤੇ ਅੱਗੇ ਵੀ ਜਿਹੜਾ جاری ਰਹਿਣਾ ਪਰ ਮੈਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਪ੍ਰਧਾਨ ਨੂੰ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਤੁਸੀਂ ਜਿਹੜਾ ਬਚਨ ਵੀ ਕਰਕੇ ਗਏ ਸੀ ਸਾਰੀਆਂ ਨਹਿংসੰਗ ਜਥੇਬੰਦੀਆਂ ਦੇ ਨਾਲ ਉਹਨੂੰ ਪੂਰਾ ਕਰੋ ਜੇ ਨਹੀਂ ਪੂਰਾ ਹੁੰਦਾ ਅੱਗੇ ਤੁਹਾਨੂੰ ਕਹਿੰਦੇ ਸੀ ਵੀ ਤਗੜੇ ਹੋਵੋ ਜੇ ਨਹੀਂ ਹੁੰਦਾ ਤਾਂ ਫਿਰ ਜਿਹੜਾ ਉਹ ਆਪਣੇ ਸਾਈਡ ਤੇ ਹੋਣਾ ਚਾਹੀਦਾ ਤੇ ਸੇਵਾ ਕਰਨ ਦਾ ਜਿਹੜੇ ਬਹੁਤ ਅੱਗੇ ਮਹਾਨ ਪਏ ਨੇ ਇਹ ਗੁਰੂ ਸਾਹਿਬ ਦੇ ਕਾਰਜ ਨੇ ਇਹਦੇ ਹੁੰਦੇ ਹੀ ਰਹਿਣੇ ਨੇ ਪਰ ਜਿਹੜਾ ਆਪਾਂ ਮਰਿਆਦਾ ਤੇ ਜਿਹੜੇ ਹਮੈਤੀਆਂ ਸਾਡਾ ਕਿਸੇ ਨਾਲ ਨਿੱਜੀ ਵੈਰ ਵਿਰੋਧ ਨਹੀਂ ਪਰ ਜੇ ਮਰਿਆਦਾ ਤੋਂ ਉਲਟ ਜਾ ਕੇ ਕੋਈ ਵੀ ਕੰਮ ਹੋਊਗਾ ਤੇ ਉਹਦੇ ਆਪਾਂ ਡਟ ਕੇ ਜਿਹੜਾ ਉਹਦਾ ਖਿਲਾਫ ਜਿਹੜੀ ਹੈ ਬਹਿਨਾ ਵੀ ਕੀਤੀ ਹੈ ਤੇ ਅੱਗੇ ਵੀ ਸਖਤ ਵਿਰੋਧ ਹੋਵੇਗਾ ਤੇ ਜਿਹੜਾ ਅਕਾਲ ਤਖਤ ਸਾਹਿਬ ਦੇ ਮਾਨ ਮਰਿਆਦਾ ਦੇ ਤੇ ਜਿਹੜਾ ਉੱਥੇ ਕੋਈ ਵੀ ਇਹੋ ਜਿਹਾ ਕਾਰਜ ਨਹੀਂ ਕੀਤਾ ਜਾਊਗਾ ਜਿਹਦੇ ਨਾਲ ਹਾਲਾਤ ਖਰਾਬ ਹੋਣ ਤੇ ਉਹ ਜਿਹੜੇ ਆ ਉਹ ਆਪ ਹੀ ਇਹਨਾਂ ਨੂੰ ਸੋਚਣਾ ਚਾਹੀਦਾ ਹਾਲਾਤ ਖਰਾਬ ਹੋਣ ਤੋਂ ਜਿਹੜਾ ਉਹਨੂੰ ਬਚਾਉਣਾ ਚਾਹੀਦਾ ਉਹ ਇਹਦੇ ਤੋਂ ਪਹਿਲਾਂ ਪਹਿਲਾਂ ਹੀ ਕੋਈ ਬਹੁਤ ਵਧੀਆ ਜਿਹੜੇ ਕਾਰਜ ਹੋਣੇ ਚਾਹੀਦੇ ਇਹ ਵੀ ਨਹੀਂ ਹੋਣਾ ਚਾਹੀਦਾ ਫਿਰ ਜਿਹੜਾ ਜਾ ਕੇ ਕਿਤੇ ਗੁਰਤੀ ਕੋਈ ਹੋਰ ਇਹੋ ਜਿਹਾ ਕਰਦੇ ਸਾਰਿਆਂ ਦੀ ਸਹਿਮਤੀ ਦੇ ਨਾਲ ਸਾਰੇ ਸੰਤਾਂ ਮਾਪੱਖਾਂ ਦੇ ਸਾਰੇ ਆਪਣੇ ਨਹਿੰਗ ਸਿੰਘ ਜਥੇਬੰਦੀਆਂ ਦੇ ਦੰਦੋਵੀਂ ਤਕਸਾਲ ਸਾਰਿਆਂ ਦੇ ਗੁਰਮਤੇ ਦੇ ਨਾਲ ਹੀ ਜਿਹੜੇ ਕਾਰਜ ਹੋਣੇ ਚਾਹੀਦੇ ਨੇ ਜੇ ਨਾ ਗੁਰਮਤੇ ਦੇ ਨਾਲ ਹੋਏ ਤੇ ਫਿਰ ਉਹਨੂੰ ਪ੍ਰਵਾਨ ਨਹੀਂ ਕੀਤਾ ਜਾਊਗਾ ਵਾਹਿਗੁਰੂ ਏਕਾ ਕਾਰਤਾ ਸਾਹਿਬ ਵਾਹਿਗੁਰੂ ਕੀ ਫਤਿਹ